ਦੀ ਗੱਲ ਕਰੀ, ਇੱਕ ਦਰਖਤ ਦੀ ਗੱਲ ਕਰੀ, ਕਹਿੰਦੇ ਮੈਂ ਉਹਦਾ ਸੇਵਕਾਂ ਜੀ ਨੇ ਦੇਖ ਲਿਆ, ਬੁਝਾਰਤ ਪਾਤੀ। ਬੁਝਾਰਤ ਹੈ ਸਾਰੀ ਉਹ ਪਾਈ ਹੋਈ, Kabir ਦੀ ਵੀ ਬੁਝਾਰਤ ਪਾਈ ਹੋਈ ਹੈ। ਕੌਣ ਹੈ? Guru Nanak ਦੇ ਅੰਦਰ ਕਮਲ ਖੜਿਆ ਹੋਇਆ, ਫੁੱਲ ਖੜਿਆ ਹੋਇਆ, ਰਸ ਹੈਗਾ। ਇੱਕ ਭੌਰਾ ਸੀ ਕੋਈ, ਆ ਟੱਕਰਿਆ ਕੁਦਰਤੀ, ਬਹਿ ਗਿਆ ਨਾ ਉੱਥੇ ਫੁੱਲ ਦੇ ਉੱਤੇ। ਪਾਵਰ ਇੱਕ ਪੁਹਪ ਰਸ ਬੀਧਾ, ਭੌਰਾ ਤਾਂ ਟੋਲਦਾ ਫਿਰਦਾ ਸੀ, ਉਹ ਤਾਂ ਦੇਵੀ ਦੇ ਚੱਲਿਆ ਸੀ ਵੀ ਉੱਥੇ ਕੋਈ ਮਿਲ ਜੂ, ਪਰ ਫੁੱਲ ਰਾਜੇ ਮਿਲ ਗਿਆ ਜਿਹਦੇ ਵਿੱਚ ਰਸ ਸੀ, ਜੋ ਉਹਨੂੰ ਚਾਹੀਦਾ ਸੀ ਉਹ ਰਾਜੇ ਮਿਲ ਗਿਆ। ਪਾਵਰ ਇੱਕ ਪੁਹਪ ਰਸ ਬੀਧਾ, ਉਧਰ ਪੁਹਪ ਸੀ, ਫੁੱਲ ਸੀ, ਔਰ ਰਸ ਬੜਾ ਸੀ ਉਹ ਚ, ਬਸ ਉੱਥੇ ਹੀ ਬਾਹਰ ਹੈ, ਉਹਦੇ ਨਾਲ ਹੀ ਜੁੜ ਗਿਆ, ਉੱਥੇ ਹੀ ਬਹਿ ਗਿਆ। ਲੈ ਉਰ ਧਰਿਆ, ਉਹਦਾ ਸਾਰਾ ਹੀ ਰਸ ਆਪਣੇ ਅੰਦਰ ਲੈ ਲਿਆ, ਸਾਰਾ ਹੀ ਗਿਆਨ ਲੈ ਲਿਆ, ਲੈ ਉਰ ਧਰਿਆ, ਆਪਣੇ ਹਿਰਦੇ 'ਚ ਰੱਖ ਲਿਆ, ਜੋ ਉਹਦੇ ਵਿੱਚ ਸੀ ਨਾ ਫੁੱਲ 'ਚ, ਸਾਰਾ ਹੀ ਲੈ ਲਿਆ। ਸੋ ਰਹਿ ਸੁੱਤਾ ਪਿਆ ਸੀ ਨਾ, ਦੇਵੀ ਪੱਥਰ ਨੂੰ ਮੰਨੀ ਜਾਂਦਾ ਸੀ, ਸੁੱਤਾ ਪਿਆ ਸੀ ਨਾ, ਤਾਂ ਹੀ ਤਾਂ ਦੇਵੀ ਨੂੰ ਉਹ ਦੇਵੀ ਮੰਨੀ ਜਾਂਦਾ ਸੀ। ਸੋ ਰਹਿ ਮੱਧੇ ਪਵਨ ਝਕੋਰਿਆ, ਜੋ Nanak ਨੇ ਹਵਾ ਛੱਡੀ ਨਾ, ਬਚਨ ਮੂੰਹ ਪੌਣ ਕੀ ਬਾਣੀ, ਸੁੱਤੇ ਪਏ ਨੇ ਆ ਸੁਣੀ, ਝਕੋਰ ਗਿਆ। ਆਕਾਸ਼ੇ ਫਰਫਰਿਆ, ਹਿਰਦੇ ਵਿੱਚ ਪੰਛੀ ਜਿਹੜਾ ਸੀ ਨਾ ਫੜਫੜਾਇਆ ਮਨ, ਇਹ ਕੀ ਹੋ ਗਿਆ, ਤੂੰ ਕੀ ਕਰਦਾ ਫਿਰਦਾ? ਪੱਥਰ ਦੇ ਵਿੱਚ ਤਾਂ ਪ੍ਰਾਣ ਨਹੀਂ ਹਨ, ਇਹ ਤੋਂ ਤਾਂ ਦਰਖਤਾਂ ਜਾਂ ਹੈਗੇ ਨੇ ਜੀਵ, ਆਤਮਾ ਹੈ, ਆਤਮਾ ਉਹਦਾ ਅੰਸ਼ ਹੈ, ਪਰ ਉੱਥੇ ਤਾਂ ਅੰਸ਼ ਵੀ ਨਹੀਂ ਹੈ, ਤੂੰ ਕਿੱਥੇ ਚੱਲਿਆ? ਇਹ ਕੁੱਤਿਆਂ 'ਚ ਵੀ ਅੰਸ਼ ਹੈ, ਤੇਰੇ 'ਚ ਵੀ ਅੰਸ਼ ਹੈ ਉਹ। ਤੂੰ ਜੜ ਦੀ ਪੂਜਾ ਕਰਦਾ ਚੇਤਨ ਹੋ ਕੇ, ਤੇ ਦੇਵੀ ਦੇਖਣੀ ਹੈ, ਦਰਸ਼ਨ ਕਰਨੇ ਨੇ, ਹਾਂ ਕਰਨੇ ਨੇ, ਇੱਥੇ ਹੀ ਕਰਾ ਦਾਂਗੇ, ਇੱਥੇ ਕਰਾ ਦਾਂਗੇ ਤੈਨੂੰ ਦਰਸ਼ਨ, ਜੇ ਕਰਨੇ ਨੇ। ਬਸ ਉਹਨੇ ਕਰਨੇ ਸੀ, ਉਹਨੇ ਕਰਾਉਣੇ ਸੀ। ਬਾਹਰ ਹੈ ਲੈ ਉਰ ਧਰਿਆ, ਉੱਥੋਂ ਲੈ ਕੇ ਸਾਰਾ ਹੀ ਦਰਸ਼ਨ ਕਰ ਲਿਆ। ਗੁਰਮੁਖ Nanak ਗੁਰਮੁਖ ਦੇਖ ਦਿਖਾਏ।
ਦਿਖਾਏ।
ਗੁਰਮੁਖ ਪਹਿਲਾਂ ਆਪ ਦਰਸ਼ਨ ਕਰਦਾ, ਫਿਰ ਦੂਜੇ ਨੂੰ ਕਰਾਉਂਦਾ, ਕਰਾਤਾ ਨਾ। ਉਹੀ ਗੱਲ ਕਰ ਰਿਹਾ ਇੱਥੇ, ਉਹੀ ਗੱਲ ਹੈ। ਵਿਚਾਰੇ ਵਿਦਵਾਨ ਕੀ ਜਾਣਨ, ਉਹ ਦੂਏ ਅੱਖਰੀ ਅਰਥ ਕਰਕੇ ਆਪਣੇ ਦੂਏ ਪਾਸੇ ਨੂੰ ਲੈ ਕੇ ਘੜੀਸ ਕੇ। ਇਹ ਤਾਂ ਬਹੁਤ ਉੱਚ ਕੋਟੀ ਦੀ ਗੱਲ ਹੈ, ਵਿਦਵਾਨਾਂ ਦੇ ਵੱਸ ਦੀ ਗੱਲ ਨਾ ਉਹ ਬਾਣੀ ਅਰਥ ਹੋਣੀ ਹੈ, ਨਾ ਇਹ ਅਰਥ ਹੋਣੀ ਹੈ, ਕੋਈ ਵੀ ਉਹਨਾਂ ਦੇ ਵੱਸ ਦੀ ਗੱਲ ਨਹੀਂ ਹੈ। ਜਾਬਾਂ ਦਾ ਭੇੜ ਕਰਨਾ ਹੁੰਦਾ ਇਹਨਾਂ ਨੇ, ਸੌਖੀ ਜੀ ਮਿਲ ਜਾਂਦੀ ਹੈ ਨਾ ਮਸ਼ਹੂਰੀ, ਬਿਆਨ ਲਾ ਦਿੰਦੇ ਨੇ, ਕੋਈ ਲਿਖ ਦਿੰਦੇ ਨੇ, ਸੌਖਾ ਜਿਹਾ ਹੋ ਜਾਂਦੇ ਨੇ ਦੁਨੀਆ 'ਚ ਵੀ ਵਾਹ ਬਈ ਫਲਾਨਾ ਵਿਦਵਾਨ ਹੈ, ਉਹ ਹੈ।
ਜੋ ਸਮਝ ਨਹੀਂ ਫਿਰ ਕਹਿੰਦੇ Guru ਸਾਹਿਬ ਦੀ ਨਹੀਂ ਹੈ।
ਹਾਂ ਹਾਂਜੀ।
ਕੀਰ ਔ ਕਪੋਤ ਬਿੰਬ ਕੋਕਲਾ ਕਲਾਪੀ ਬਣ, ਲੂਟੇ ਫੂਟੇ ਫਿਰੈ ਮਨ ਚੈਨ ਹੂੰ ਨਾ ਕਿਤੇ ਹੀ।
ਕੀਰ ਕੀੜੇ ਨੂੰ ਕਹਿੰਦੇ ਨੇ,
ਕੀਰ ਔ ਕਪੋਤ ਬਿੰਬ।
ਕੀੜਾ ਹੈ ਮਨ। ਦਸਮ ਪਾਤਸ਼ਾਹ ਆਪਣੇ ਆਪ ਨੂੰ ਕੋਇਲ ਜਿਹੜੀ ਹੈ ਉਹਦਾ ਬੋਲ ਆਵਾਜ਼ ਜਿਵੇਂ ਹੁੰਦੀ ਹੈ ਕੋਇਲ ਦੀ ਆਵਾਜ਼, ਕਲਾਪੀ ਬਣ, ਉਹ ਬਣ ਦੇ ਵਿੱਚ ਐ ਫਿਰਦੇ ਨੇ ਜਿਵੇਂ ਕੋਇਲ ਫਿਰਦੀ ਹੈ ਨਾ,
ਕੋਕਲਾ ਕਲਾਪੀ ਬਣ,
ਉਧਰ ਬਣੀ ਹੋ ਗਈ।
ਆਵਾਜ਼ ਕਰਦੀ।
ਲੂਟੇ ਫੂਟੇ ਫਿਰੈ
ਲੂਟੇ ਫੂਟੇ ਫਿਰੇ ਮਨ ਚੈਨ ਹੋ ਨਾ ਕਿਤੇ।
ਕਿਤ ਹੀ।
ਉਹਨਾਂ ਦੇ ਮਨ ਨੂੰ ਚੈਨ ਨਹੀਂ, ਉਹ ਕਹਿੰਦੇ ਨੇ ਸਾਡਾ ਬਹੁਤ ਕੁਝ ਖੋ ਗਿਆ, ਉਹ ਲੱਭਦੇ ਫਿਰਦੇ ਨੇ। ਜਿਹੜੇ ਭੌਰੇ ਨੇ ਨਾ ਉਹ ਲੱਭਦੇ ਫਿਰਦੇ ਨੇ, ਉਹਨਾਂ ਦਾ ਸਭ ਕੁਝ ਖੋ ਗਿਆ, ਨਾਮ ਤੇ ਬਿਨਾਂ ਸਭ ਕੁਝ ਖੋ ਗਿਆ ਉਹਨਾਂ ਦਾ। ਕਦ ਖੋ ਗਿਆ? ਜੇ ਜਾਣਾ ਲੜ ਛਿੱਜਣਾ ਪੀਡੀ ਪਾਈ ਗੰਢ, ਜਦ ਜਨਮ ਲਿਆ ਲੜ ਛੁੱਟ ਗਿਆ। ਜਨਮ ਤੋਂ ਪਹਿਲਾਂ ਅੰਦਰ ਲੜ ਫੜਿਆ ਹੋਇਆ ਸੀ, ਤਪ ਕਰਦਾ ਸੀ ਇਹ, ਚਾਹੇ ਉਰਦ ਕਰਦਾ ਸੀ, ਕਰਦਾ ਤਾਂ ਸੀ ਨਾ। ਲਿਵ ਛੁੱਟ ਗਈ ਲੱਗੀ ਤ੍ਰਿਸ਼ਨਾ ਬਾਰਿਆ, ਲਿਵ ਛੁੱਟ ਗਈ ਤ੍ਰਿਸ਼ਨਾ ਲਾਗੀ ਨਾ। ਹੁਣ ਲੜ ਨਹੀਂ ਮਿਲਿਆ ਦੁਬਾਰਾ ਲਿਵ ਲਾਉਣ ਨੂੰ ਫਿਰਦੇ ਨੇ, ਟੋਲਦੇ ਨੇ ਕੋਈ ਲਿਵ ਲਵਾ ਦੇਵੇ ਸਾਡੀ। ਲਿਵ ਕਿੱਥੇ ਲਾਉਣੀ ਹੈ, ਕਿਵੇਂ ਲਾਉਣੀ ਹੈ, ਕਿਹਦੇ ਨਾਲ ਲਾਉਣੀ ਹੈ, ਉਹ ਸਾਨੂੰ ਰਾਹ ਦੱਸ ਦੇਵੇ। ਉਹ ਫਿਰਦੇ ਉਹਦਾ ਸਭ ਕੁਝ ਖੋ ਗਿਆ। ਜਿਨ੍ਹਾਂ ਦਾ ਸਭ ਕੁਝ ਖੋ ਗਿਆ ਉਹਨਾਂ ਨੂੰ ਹੋਰ ਕੁਝ ਨਹੀਂ ਚਾਹੀਦਾ। ਉਹਨਾਂ ਨੂੰ ਉਹ ਚਾਹੀਦਾ ਜਿਹੜੇ ਬੱਚੇ ਦਾ ਮਾਂ ਪਿਓ, ਮਾਂ ਜਾਂ ਪਿਓ ਜਾਂ ਕੋਈ ਜਿਹਦੇ ਨਾਲ ਆਇਆ ਸੀ ਉਹ ਖੋ ਗਿਆ ਨਾ ਮੇਲੇ 'ਚ, ਉਹਨੂੰ ਮੇਲਾ ਨਹੀਂ ਚੰਗਾ ਲੱਗਦਾ। ਉਹਨੂੰ ਮਾਂ ਪਿਓ ਚਾਹੀਦੇ ਨੇ, ਉਹਨੂੰ ਮੇਲਾ ਨਹੀਂ ਚੰਗਾ ਲੱਗਦਾ। ਆ ਦੁਨੀਆ ਸੈਰ ਮੇਲਾ ਹੈ, ਜਿਹਦਾ ਲੜ ਛੁੱਟ ਗਿਆ ਉਹਨੂੰ ਉਹ ਲੜ ਚਾਹੀਦਾ ਦੁਬਾਰਾ ਫੜਨਾ। ਉਹਨੂੰ ਸੰਸਾਰ ਦੇ ਵਿੱਚ ਹੋਰ ਕੁਝ ਨਹੀਂ ਚਾਹੀਦਾ। ਇਹ ਗੱਲ ਸੀ। ਲੁੱਟੇ ਫੁੱਟੇ, ਉਹ ਲੁੱਟੇ ਫੁੱਟੇ ਫਿਰਦੇ ਨੇ ਨਾ, ਉਹ ਵੀ ਸਮਝਦੇ ਨੇ ਸਾਡਾ ਰਿਹਾ ਕੱਖ ਨਹੀਂ, ਕੁਝ ਖੋ ਗਿਆ, ਬਾਕੀ ਤਾਂ ਸਭ ਪਾਇਆ ਹੋਇਆ ਸਾਰਿਆਂ ਦਾ। ਮਨ ਚੈਨ ਹੋਣਾ ਕਿਤੇ ਹੀ, ਉਹਨਾਂ ਨੂੰ ਕਿਵੇਂ ਚੈਨ ਆ ਜਾਵੇ। ਪਰ ਜਿਨ੍ਹਾਂ ਨੇ ਕੋਈ ਜਾਣਿਆ ਨਹੀਂ, ਜਿਨ੍ਹਾਂ ਨੇ ਤਾਂ ਜਾਣ ਲਿਆ ਕੋਈ ਛੁੱਟ ਗਿਆ, ਉਹਨਾਂ ਨੂੰ ਚੈਨ ਨਹੀਂ। ਕਬੀਰ ਕਹਿੰਦਾ, ਕਬੀਰ ਜਿਨ ਕਛ ਜਾਣਿਓ ਨਹੀਂ ਤੈਨੂੰ ਸੁੱਖ ਨੀਂਦ ਪਿਆ। ਜਿਨ੍ਹਾਂ ਨੂੰ ਪਤਾ ਨਹੀਂ ਨਾ ਲੜ ਛੁੱਟੇ ਦਾ, ਆਰਾਮ ਨਾਲ ਸੁੱਤੇ ਪਏ ਨੇ। ਉਹ ਲੜ ਛੁੱਟਿਆ ਹੋਇਆ ਫੜਦੇ ਨਹੀਂ। ਸੰਤ ਕੀ ਕਰਦੇ ਨੇ ਸੁੱਤੇ, ਨੀਂਦ ਕਿਵੇਂ ਆਉਂਦੀ ਹੈ, ਨੀਂਦ ਕਿਉਂ ਆਈ ਸ਼ਾਮ ਸੁੰਦਰ ਤਜ।
ਸ਼ਾਮ ਸੁੰਦਰ ਤਜ।
ਇਹਨਾਂ ਨੇ ਸੁਣਿਆ ਨਹੀਂ ਕੀ ਲਿਖਿਆ ਹੋਇਆ, ਇਹ ਕਿਉਂ ਨੀਂਦ ਆਈ ਹੋਈ ਹੈ, ਕਿਉਂ ਨਹੀਂ ਖੋਜਿਆ, ਇਹ ਲੁੱਟੇ ਫੁੱਟੇ ਕਿਉਂ ਨਹੀਂ ਫਿਰਦੇ, ਇਹਨਾਂ ਦੇ ਮਨ ਨੂੰ ਕਿਵੇਂ ਚੈਨ ਹੈ। ਥਪੜਾਈ ਤਾਂ ਇਹਨਾਂ ਦੀ ਕੀਤੀ ਹੋਈ ਹੈ। ਇਹ ਜੇ ਅਰਥ ਇਹ ਕਰਨ ਤਾਂ ਆਪ ਫਸਦੇ ਨੇ।
ਪਰ ਲੋਕਾਂ ਨੂੰ ਪਤਾ ਨਹੀਂ ਅਰਥਾਂ ਦਾ। ਜਦ ਅਰਥ ਹੋ ਜਾਂਦੇ ਨੇ ਫਿਰ ਇਹਨਾਂ ਦੇ ਪੱਲੇ ਰਹਿੰਦੇ ਹੀ ਕੱਖ ਨਹੀਂ। ਇਹ ਉਹ ਦੇਵਤੇ ਹੀ ਨੇ ਨਾ, ਉਹ ਦੇਵਤਿਆਂ ਦੇ ਵਿੱਚੋਂ ਹੀ ਨੇ ਸੰਤ ਇਹ। ਉਹ ਵੀ ਹਾਥੀ ਦੀ ਸੁੰਡ ਵਾਲੇ ਜਿਹੜੇ ਚਿੱਟੇ ਕੱਪੜਿਆਂ ਵਾਲੇ ਨੇ ਨਾ, ਉਹ ਹਾਥੀ ਦੇ ਸੁੰਡਾਂ ਵਾਂਗ ਚਮਕਦੇ ਨੇ। ਜਿਵੇਂ ਨੀਲੀ ਨੀਲੀ ਪੱਗ ਹੋਵੇ, ਨੀਲੇ ਨੀਲੇ ਬਾਣੇ ਹੋਣ, ਵਿੱਚ ਚਿੱਟੇ ਕੱਪੜਿਆਂ ਵਾਲੇ ਹੋਣ ਨਾ ਫਿਰਦੇ, ਇਹ ਐਂ ਚਮਕਦੇ ਜਿਵੇਂ ਹਾਥੀਆਂ ਦੇ ਭੀੜ 'ਚ ਸੁੰਡ ਚਮਕਦੇ ਹੁੰਦੇ ਨੇ ਉਹਨਾਂ ਦੇ। ਐਂ ਚਮਕਦੇ, ਹੋਰ ਕਿਵੇਂ ਕਰਨਗੇ? ਹਾਜੀਆਂ ਦੇ ਨੀਲੇ ਬਾਣੇ ਹੁੰਦੇ ਨੇ, ਸਿੰਘ ਵੀ ਨੀਲੇ ਬਾਣੇ ਪਾਉਣ ਲੱਗੇ। ਜੇ ਉਹਨਾਂ ਨੀਲੇ ਬਾਣੇ ਵਾਲਿਆਂ ਕੋਲ ਵੀ ਗਿਆਨ ਨਾ ਹੋਵੇ, ਉਹ ਵੀ ਹਾਥੀ ਨੇ। ਜੇ ਉਹਨਾਂ ਨੂੰ ਬਾਣੀ ਦੀ ਸੋਝੀ ਨਾ ਹੋਵੇ, ਵੀ ਹਾਥੀ ਨੇ। ਕੁਛ ਨਹੀਂ ਹੈ, ਹੰਕਾਰ ਹੈ, ਹੰਕਾਰ ਹੈ। ਤਾਂ ਹੀ ਤਾਂ ਲੜਦੇ ਨੇ। ਲੜਦੇ ਹੋਰ ਕਾਹਦੇ ਖਾਤਰ ਨੇ? ਉਹ ਮਾਇਆ ਦੀ ਲੜਾਈ ਲੜਨ ਆਏ ਹੋ ਤੁਸੀਂ, ਹੋਰ ਕੀ ਕੀ ਲੜਾਈ ਹੈ ਤੁਹਾਡੀ ਮਾਇਆ ਦੀ?
ਨਿਹੰਗ ਸਿੰਘ।
ਜੇ ਸਾਡੀ ਵੀ ਮਾਇਆ ਦੀ ਲੜਾਈ ਹੈ ਇੱਥੇ ਆ ਕੇ, ਤੇ ਫਿਰ ਨਾਮ ਕੌਣ ਦੱਸੂਗਾ ਸੰਸਾਰ ਨੂੰ? ਜੇ ਸੰਸਾਰੀ ਧਨ ਵਾਸਤੇ ਸਾਡੀ ਲੜਾਈ ਹੈ ਤਾਂ ਨਾਮ ਧਨ ਕੌਣ ਦਊਗਾ ਸੰਸਾਰ ਨੂੰ? ਸਾਡੀ ਡਿਊਟੀ ਨਾਮ ਵਾਸਤੇ ਸੀ, ਮਾਇਆ ਵਾਸਤੇ ਕੋਈ ਡਿਊਟੀ ਨਹੀਂ ਸਾਡੀ। ਇਹ ਵੀ ਬਹਿ ਗਏ ਉਸੇ ਨਦੀ 'ਚ, ਪ੍ਰਚਾਰ ਨਹੀਂ ਨਾ ਹੈਗਾ, ਪਤਾ ਨਹੀਂ ਨਾ ਹੈਗਾ। ਮੁੜ ਆਉਣਗੇ ਜਿਨ੍ਹਾਂ ਨੂੰ ਪਤਾ ਲੱਗ ਜੂ, ਮੁੜ ਆਉਣਗੇ। ਜਿਨ੍ਹਾਂ ਨੂੰ ਪਤਾ ਲੱਗ ਜੂ ਮੁੜ ਆਉਣਗੇ, ਜਿਨ੍ਹਾਂ ਨੇ ਨਹੀਂ ਮੁੜਨਾ ਉਹ ਬਾਹਰ ਨਿਕਲ ਜਾਣਗੇ ਖੇਡ ਤੋਂ, ਬਾਹਰ ਨਿਕਲ ਜਾਣਗੇ, ਆਪਣੇ ਆਪੇ ਨਿਕਲ ਜਾਣਗੇ ਛੱਡ ਕੇ ਬਾਹਰ। ਨਹੀਂ ਲੋਕ ਕੱਢ ਦੇਣਗੇ ਉਹਨਾਂ ਨੂੰ। ਲੋਕ ਤਾਂ ਹੁਣ ਵੀ ਨਫ਼ਰਤ ਕਰਦੇ ਨੇ, ਫਿਰ ਬਾਣੇ ਬਾਣੇ ਕਰਕੇ ਕਰਦੇ ਨੇ। ਲੋਕਾਂ ਨੇ ਰਿਜੈਕਟ ਕੀਤੇ ਹੋਏ ਨੇ, ਸਿਰਫ ਬਾਣਾ ਦੇਖ ਲੈਂਦੇ ਨੇ, Guru ਕਾ ਬਾਣਾ ਪਾਇਆ ਹੋਇਆ। Gurbani ਦਾ ਕਸੌਟੀ ਦਾ ਪਤਾ ਨਹੀਂ ਹੈ। ਜੇ ਕਸੌਟੀ ਦਾ ਪਤਾ ਲੱਗ ਗਿਆ ਫਿਰ ਜਾਂ ਤਾਂ ਸੁਧਰ ਜਾਣਗੇ, ਛੱਡ ਦੇਣਗੇ, ਬਾਣਾ ਲਾਹ ਦੇਣਗੇ। ਦੋਵੇਂ ਕੰਮ ਇਕੱਠੇ ਨਹੀਂ ਹੋ ਸਕਦੇ, ਇਕੱਠੇ ਨਹੀਂ। ਲਿਹਾਜ਼ ਕਿਸੇ ਨਾਲ ਨਹੀਂ ਹੈ, ਸੱਚ ਦੀ ਕੋਈ ਲਿਹਾਜ਼ ਨਹੀਂ ਹੁੰਦੀ ਕਿਸੇ ਨੂੰ। ਸਾਰੇ ਇੱਕੋ ਹੀ ਰਸਤੇ ਨੇ। ਕੋਈ ਇਹ ਨਹੀਂ ਹੈਗਾ ਵੀ ਬਾਣਾ ਪਾ ਕੇ ਬਚ ਜੂਗਾ। ਬਾਣਾ ਭੇਖ ਹੈ ਫਿਰ ਤਾਂ, ਫਿਰ ਭੇਖ ਹੈ ਸਿਰਫ ਇਹ। ਹਾਂਜੀ।
ਦਾਰਮ ਦਰਕ ਗਇਓ ਪੇਖ ਦਸਨਨ।
ਧਰਮ ਦਰਕ ਗਇਓ ਪੇਖ ਦਸਨਨ ਪਾਂਤੀ। ਦਰਕ ਜਾਣਾ, ਡਰ ਜਾਣਾ, ਡਰ ਜਾਣਾ। ਅਨਾਰ ਕਹਿੰਦੇ ਨੇ ਧਰਮ ਨੂੰ, ਅਨਾਰ। ਇਹਨੇ ਲਿਖਿਆ ਅਨਾਰ। ਕਹਿੰਦੇ ਜਿਹੜੇ ਉਹਦੇ ਦੰਦਾਂ ਦੀਆਂ ਹੈ ਨਾ ਉਹ ਪਾਲੀਆਂ ਹੈ ਦੰਦ, ਦੰਦਰਾਂ ਵਾਲਾ, ਇਹਨਾਂ ਨੂੰ ਦੇਖ ਕੇ ਜਿਹੜਾ ਨਾ ਅਨਾਰ ਦੇ ਦਾਣਿਆਂ ਨਾਲ ਦੰਦਾਂ ਨੂੰ ਤਸਵੀਰ।